ਦੱਸ ਦਈਏ ਕਿ Ranjit Bawa ਗੁਰਦਾਸਪੁਰ ਦੇ ਪਿੰਡ ਵਡਾਲਾ ਗ੍ਰੰਥੀਆਂ ਦੇ ਰਹਿਣ ਵਾਲੇ ਹਨ। ਜੀ ਹਾਂ, ਦੱਸ ਦਈਏ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਪਿੰਡ ਵਾਲੇ ਬਜ਼ੁਰਗਾਂ ਨਾਲ, ਭੈਣਾਂ ਨਾਲ, ਮਾਤਾਵਾਂ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਦੱਸ ਦਈਏ ਉਹ ਆਪਣੇ ਪਿੰਡ ਦੇ ਲੋਕਾਂ ਨੂੰ ਮਿਲੇ ਅਤੇ ਉਹਨਾਂ ਨੇ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਤੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਜਿਸ ਨੂੰ ਫੈਨਜ਼ ਬੇਹੱਦ ਪਸੰਦ ਕਰ ਰਹੇ ਨੇ ਅਤੇ ਉਹਨਾਂ ਨੇ ਇਸ ਵੀਡੀਓ ਨੂੰ ਸਾਂਝੀ ਕਰ ਲਿਖਿਆ, ਮੇਰਾ ਪਿੰਡ ਵਡਾਲਾ ਗ੍ਰੰਥੀਆਂ ਦੇ ਮੇਰੇ ਆਪਣੇ ਲੋਕ, ਪਿੰਡ ਜਾ ਕੇ ਬਹੁਤ ਪਿਆਰ ਮਿਲਦਾ ਹੈ, ਬਚਪਨ ਦੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ, ਮੇਰਾ ਪਿੰਡ ਮੇਰੇ ਲੋਕ। ਜੀ ਹਾਂ, ਦੱਸ ਦਈਏ Ranjit Bawa ਦੇ ਪਿੰਡ ਵਾਲਿਆਂ ਲਈ ਮਾਣ ਵਾਲੀ ਗੱਲ ਤਾਂ ਜਦੋਂ ਉਹ ਆਪਣੇ ਪਿੰਡ ਵਾਲਿਆਂ ਨਾਲ ਜੱਫੀ ਪਾ ਜਾ ਮਿਲੇ ਅਤੇ ਪਿੰਡ ਵਾਲਿਆਂ ਲਈ ਮਾਣ ਵਾਲੀ ਗੱਲ ਹੈ। ਜੀ ਹਾਂ, ਦੱਸ ਦਈਏ ਛੋਟੇ ਪਿੰਡ ਤੋਂ ਉੱਠ ਕੇ ਇੱਕ ਵੱਡਾ ਮੁਕਾਮ ਪਾ ਜਾਣਾ ਤੇ ਸੁਪਰਸਟਾਰ ਬਣ ਜਾਣਾ। Ranjit Bawa ਨੇ ਇਹ ਵੀਡੀਓ ਸਾਂਝੀ ਕੀਤੀ ਹੈ, ਜਰਾ ਤੁਸੀਂ ਵੀ ਦੇਖ ਲਓ ਇਹ ਵੀਡੀਓ।